ਵਾਰਡ ਨੰਬਰ 24 ਤੋਂ ਸ਼ਿਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਕੁਲਵੰਤ ਸਿੰਘ ਬਾਜਵਾ, ਜਿਨ੍ਹਾਂ ਨੇ ਆਪਣੇ ਵਾਰਡ ਦੇ ਵਿੱਚ ਆਪਣੇ MC ਰਹਿੰਦਿਆਂ ਬਹੁਤ ਸਾਰੇ ਸਰਬਪੱਖੀ ਵਿਕਾਸ ਕੰਮ ਕਰਾਏ। ਉਹਨਾਂ ਦੇ ਮੁਤਾਬਕ ਉਹਨਾਂ ਨੇ ਵਾਰਡ ਦੇ ਵਿੱਚ 24 4 ਕਰੋੜ ਦੇ ਕਰੀਬ ਵਿਕਾਸ ਦੇ ਕੰਮ ਕਰਾਏ ਨੇ। ਉਹਨਾਂ ਨੇ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਕੰਮ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਕਰਾਏ ਸਨ, ਜੇਕਰ ਅਜਿਹੇ ਕੰਮਾਂ ਦਾ ਆਨੰਦ ਮਾਣਨਾ ਹੈ, ਹਰੇਕ ਤਰ੍ਹਾਂ ਦੀਆਂ ਸਹੂਲਤਾਂ ਲੈਣੀਆਂ ਨੇ, ਤਾਂ ਉਹਨਾਂ ਦੇ ਚੋਣ ਨਿਸ਼ਾਨ ਤੱਕੜੀ 'ਤੇ ਮੋਹਰ ਬਟਨ ਦਬਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਤੁਸੀਂ ਨਵ ਸਮਾਚਾਰ ਦੇਖ ਰਹੇ ਹੋ। ਜੇਕਰ ਗੱਲ ਕਰੀਏ ਨਗਰ ਨਿਗਮ ਚੋਣਾਂ ਦੀ, ਇਸ ਵਕਤ ਨਗਰ ਨਿਗਮ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ। ਹਰੇਕ ਉਮੀਦਵਾਰ ਆਪਣੇ ਵਾਰਡ ਦੇ ਵਿੱਚ ਜਾ ਕੇ ਵਾਰਡ ਵਾਸੀਆਂ ਨੂੰ ਵੋਟਾਂ ਪਾਉਣ ਦੀ ਅਪੀਲ ਕਰ ਰਿਹਾ ਹੈ ਅਤੇ ਜਿੱਤਣ ਤੋਂ ਬਾਅਦ ਹੋਣ ਵਾਲੇ ਵਿਕਾਸ ਕੰਮਾਂ ਦਾ ਵੇਰਵਾ ਦੇ ਰਿਹਾ ਹੈ। ਇਸ ਵਕਤ ਅਸੀਂ ਵਾਰਡ ਨੰਬਰ 24 ਦੇ ਵਿੱਚ ਹਾਂ, ਜਿੱਥੇ ਕਿ ਸਾਬਕਾ ਕੌਂਸਲਰ ਸਰਦਾਰ ਕੁਲਵੰਤ ਸਿੰਘ ਬਾਜਵਾ, ਜੋ ਕਿ MC ਰਹੇ ਨੇ ਤੇ ਸ਼ਿਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ 24 ਤੋਂ ਉਮੀਦਵਾਰ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਕੀ ਕਹਿਣਾ ਚਾਹੁੰਦੇ ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਜੀ?
ਹਾਲਾਤ ਜਿਹੜੇ ਨੇ ਜੀ, ਉਹਨਾਂ ਬਾਰੇ ਦੱਸੀਏ ਇਹਨਾਂ ਦੇ ਝਾੜੂ ਵਾਲਿਆਂ ਵਾਸਤੇ?
ਜੀ ਜੀ।
ਹਾਂਜੀ, ਮੈਂ ਸਰਦਾਰ ਕੁਲਵੰਤ ਸਿੰਘ ਬਾਜਵਾ, ਜਿਹੜੇ ਕਿ ਮੈਂ ਚੋਣ ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਿਹਾ ਵਾਰਡ ਨੰਬਰ 24 'ਚ। ਪਹਿਲਾਂ ਮੈਂ ਇੱਥੇ ਸਾਬਕਾ MC 5 ਸਾਲ ਸੇਵਾ ਕੀਤੀ ਹੈ। ਇਹ ਹੁਣ ਇਹ ਭੁਲਾ ਗਏ ਨੇ, ਕਿਉਂ ਇਹਨਾਂ ਨੇ ਕੋਈ ਮੂੰਹ ਨਹੀਂ ਲਾ ਰਿਹਾ। ਇਹਨਾਂ ਨੇ ਅੱਜ ਤੋਂ ਕੱਲ੍ਹ ਵੀ ਸਾਡੇ ਇਹਨਾਂ ਨੇ ਪੋਸਟਰ ਪਾੜਦੇ ਜਦੋਂ ਨਹੀਂ ਹੁੰਦੇ, ਅੱਜ ਵੀ ਇਹਨਾਂ ਪੋਸਟਰ ਪਾੜਤੇ। ਵੀ ਇਹਨਾਂ ਵਾਸਤੇ ਵੀ ਇਹ ਹੁਣ ਡਰੇ ਹੋਏ ਨੇ। ਇਹਨਾਂ ਨੇ ਪਤਾ ਸਾਨੂੰ ਵੋਟ ਨਹੀਂ ਕਿਸੇ ਨੇ ਪਾਣੀ। ਤੇ ਇਹਨਾਂ ਵਾਸਤੇ ਬਹੁਤ ਗਲਤ ਗੱਲ ਹੈ ਤੇ ਠੀਕ ਨਹੀਂ ਹੈ।
ਜੇ ਵਾਰਡ ਨੰਬਰ 24 ਦੇ ਵਿੱਚ ਗੱਲ ਕਰੀਏ, ਕਿਸ ਤਰ੍ਹਾਂ ਦੇ ਕੰਮ ਹੋਣ ਵਾਲੇ ਨੇ ਵਿਕਾਸ ਦੇ, ਤੇ ਜਿੱਤਣ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦੇ ਕੰਮ ਕਰੋਗੇ ਜੀ?
ਮੈਂ ਜੀ ਪਹਿਲਾਂ 5 ਸਾਲ ਕੰਮ ਕਰਾਏ ਨੇ ਬਹੁਤ ਜ਼ਿਆਦਾ। ਜਿਹੜੇ ਵੀ ਕੋਈ ਵੀ ਜਿਹੜਾ ਕੋਈ ਕੰਮ ਹੈ, ਉਹ ਮੈਂ ਪਹਿਲੇ ਆਧਾਰ 'ਤੇ ਕਰਾਵਾਂਗਾ। ਸੜਕਾਂ ਦਾ ਕੀ, ਨਾਲੀਆਂ ਦਾ ਕੀ, ਲਾਈਟਾਂ ਦਾ ਕੀ, ਪਹਿਲਾਂ ਵੀ ਕਰਾਉਂਦੇ ਰਹੇ, ਹੁਣ ਵੀ ਕਰਾਵਾਂਗੇ।
ਜੇ ਗੱਲ ਕਰੀਏ, ਇਸ ਵਕਤ ਤੀਜਾ ਸਾਲ ਹੈ ਸਰਕਾਰ ਨੂੰ, ਜਿਹੜੀ ਸਰਕਾਰ ਆਈ ਹੋਈ ਹੈ, ਇਹਨਾਂ ਨੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੇ ਕੰਮ ਕੀਤੇ ਨੇ ਜੀ?
ਅੱਜ ਇੱਥੇ ਇਹਨਾਂ ਨੇ ਕੋਈ ਕੰਮ ਨਹੀਂ ਕਰਾਇਆ ਜੀ ਵਾਰਡ ਦਾ। ਜਿਹੜੇ ਕੰਮ ਜਿਹੜੇ ਪਹਿਲਾਂ ਹੋਏ ਪਏ ਨੇ, ਜੇ ਮੇਰੇ ਹੀ ਕਰਾਏ ਹੋਏ ਨੇ, ਅੱਜ ਤੋਂ 10 ਸਾਲ ਦੀਆਂ ਗੱਲਾਂ ਨੇ। ਇੱਥੇ ਜਿਹੜੇ ਸੀ ਆਪਣਾ ਪਾਣੀ ਦਾ ਟਿਊਬਵੈੱਲ ਜਿਹੜਾ, ਉਹ ਵੀ ਮੈਂ ਲਵਾਇਆ ਸੀ। ਵੀ ਇੱਥੇ ਹੈ ਹੀ ਨਹੀਂ ਸੀ ਟਿਊਬਵੈੱਲ। ਵੀ ਲੋਕ ਪਾਣੀ ਤੋਂ ਬਹੁਤ ਪਰੇਸ਼ਾਨ ਸਨ। ਤੇ ਜਿਹੜੇ
ਜੇ ਗੱਲ ਕਰੀਏ ਵਾਰਡ ਦੇ ਵਿੱਚ ਬੁਢਾਪਾ ਪੈਨਸ਼ਨਾਂ ਦੀ, ਆਧਾਰ ਕਾਰਡਾਂ ਦੀ, ਹੈਲਥ ਸਿਸਟਮ ਦੀ ਤੇ ਹੋਰ ਮਹਿਲਾਵਾਂ ਦੇ ਸਮੱਸਿਆਵਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਹੈਗੀਆਂ ਨੇ?
ਮਹਿਲਾਵਾਂ ਜੀ, ਇਹਨਾਂ ਦੀਆਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਮਤਲਬ ਕਿ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ, ਇਹਨਾਂ ਨੂੰ 3 ਸਾਲ ਹੋ ਗਏ ਇਹਨਾਂ ਨੇ, ਅੱਜ ਤੱਕ ਕੋਈ ਵੀ ਇਹਨਾਂ ਨੇ ਕਿਸੇ ਤੇ ਕੋਈ ਪੈਸਾ ਪਾਇਆ ਹੀ ਨਹੀਂ। ਜਿਹੜੇ ਇਹਨਾਂ ਵਾਅਦਾ ਕੀਤਾ ਸੀ ਵੀ ਅਸੀਂ ਹਰ ਇੱਕ ਲੇਡੀ ਨੂੰ ਇਹ ਹਜ਼ਾਰ ਹਜ਼ਾਰ ਰੁਪਇਆ ਦੇ।
ਕੀ ਮਹਿਸੂਸ ਕਰਦੇ ਹੋ, ਜਿਹੜੇ ਇਸ ਟਾਈਮ ਸੱਤਾਧਾਰੀ ਪਾਰਟੀ ਦੇ ਬੰਦਿਆਂ ਵੱਲੋਂ ਪੋਸਟਰ ਪਾੜੇ ਜਾ ਰਹੇ ਨੇ, ਧੱਕਾ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹ ਜੀ ਇਹਨਾਂ ਵਾਸਤੇ ਗਲਤ ਹੈ। ਇਹਨਾਂ ਨੂੰ ਪਤਾ ਵੀ ਸਾਨੂੰ ਲੋਕਾਂ ਨੇ ਵੋਟ ਨਹੀਂ ਪਾਣੀ। ਵੀ ਇਹਨਾਂ ਨੇ ਇਹ ਆਂਦੇ ਨੇ ਵੀ ਡਰਾ ਦਈਏ ਇਹਨਾਂ ਨੂੰ, ਧਮਕਾਉਂਦੇ ਨੇ ਵੀ ਇਹ ਮਤਲਬ ਕਿ ਡਰ ਕੇ ਚਲੇ ਜਾਣ। ਅਸੀਂ ਕਿਉਂ ਜਾਵਾਂਗੇ? ਅਸੀਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਕੈਂਡੀਡੇਟ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਿੱਟੂ ਚੱਠਾ ਜੀ, ਹਲਕਾ ਇੰਚਾਰਜ।
ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਡਿਸਟਰਬੈਂਸ ਹੁੰਦੀ ਹੈ, ਪਾਰਟੀ ਦੇ ਜਿਹੜੇ ਹਾਈ ਕਮਾਂਡ ਆ, ਪਾਰਟੀ ਦੇ ਵਰਕਰ ਨੇ, ਉਹ ਤੁਹਾਡੇ ਨਾਲ ਖੜ੍ਹੇ ਨੇ ਜੀ?
ਹਾਂਜੀ, ਬਿਲਕੁਲ ਸਾਡੇ ਨਾਲ ਖੜ੍ਹੇ ਨੇ। ਸਾਡੇ ਜਿੰਨੇ ਵੀ ਹੈਗੇ ਨੇ ਸਾਡੇ ਪਾਰਟੀ ਦੇ ਲੀਡਰ, ਵਰਕਰ ਸਾਰੇ ਸਾਡੇ ਨਾਲ ਨੇ ਵੀ ਇਹ ਜਿਹੜਾ ਇਹ ਕੰਮ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ।
ਤੁਹਾਡੇ ਸਾਹਮਣੇ ਜਿਹੜੇ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਖੜ੍ਹਾ ਹਰੀਓਮ ਯਾਦਵ, ਉਹਦੇ ਬਾਰੇ ਕੁਝ ਸ਼ਬਦ ਬੋਲਣਾ ਚਾਹੋਗੇ?
ਉਹਦੇ ਬਾਰੇ ਉਹਦੇ ਨੇ ਅੱਜ ਤੱਕ ਕੋਈ ਕੰਮ ਹੀ ਨਹੀਂ, ਉਹ ਤਾਂ ਪਹਿਲੀ ਵਾਰ ਇੱਥੇ ਦੇਖਿਆ, ਕਦੇ ਦੇਖਿਆ ਹੀ ਨਹੀਂ ਹੈ।
ਜੀ।
ਇਹ ਤੇ ਮੁਲਾਜ਼ਮ ਸੀ ਪਹਿਲਾਂ, ਆਪਣੇ ਮੁਲਾਜ਼ਮ ਹੀ ਰਿਹਾ ਤੇ ਹੁਣ ਆਣ ਕੇ ਇਲੈਕਸ਼ਨ ਲੜਨ ਲੱਗਾ। ਇਹਨੂੰ ਕੋਈ ਗਲੀ ਵਾਲਾ ਨਹੀਂ ਜਾਣਦਾ ਵੀ ਕੌਣ ਹੈ ਯਾਦਵ।
ਤੁਹਾਡੇ ਮੁਤਾਬਕ ਇਸ ਵਾਰਡ ਦੇ ਵਿੱਚ ਜਿਹੜੇ ਕੰਮ ਹੋਣ ਵਾਲੇ ਨੇ, ਉਹ ਪਹਿਲ ਦੇ ਆਧਾਰ 'ਤੇ ਕਿਹੜੇ ਕਿਹੜੇ ਹੋਣ ਵਾਲੇ ਨੇ?
ਪਹਿਲੇ ਆਧਾਰ 'ਤੇ ਕੰਮ ਤੇ ਦੇਖੋ ਜੀ, ਇੱਥੇ ਸਭ ਤੋਂ ਜ਼ਿਆਦਾ ਇੱਕ ਤਾਂ ਲੋਕਾਂ ਨੂੰ ਪਾਣੀ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ, ਸੜਕਾਂ ਦੀ ਸਮੱਸਿਆ ਵੀ ਕੋਈ ਸੜਕ ਨਹੀਂ ਬਣੀ, ਕੋਈ ਪਾਣੀ ਵੱਲੋਂ ਵੀ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ, ਪਾਣੀ ਨਹੀਂ ਆਉਂਦਾ।
ਜੀ। ਵਾਰਡ ਦੇ ਵਿੱਚ ਜਿਹੜੀ ਵਾਰਡਬੰਦੀ ਹੋਈ ਆ, ਉਸ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਵਾਰਡਬੰਦੀ ਹੋਈ ਹੈ? ਹਾਂਜੀ।
ਵਾਰਡਬੰਦੀ ਠੀਕ ਹੈ ਜੀ, ਜਿਹੜੀ ਵਾਰਡਬੰਦੀ ਚਲੋ ਜਿਹੜੀ ਕਰਤੀ ਇਹਨਾਂ ਨੇ ਉਹ ਤਾਂ ਠੀਕ ਹੀ ਹੈ, ਹੁਣ ਤਾਂ ਇਲੈਕਸ਼ਨ ਤਾਂ ਸਾਨੂੰ ਲੜਨਾ ਹੀ ਪਏਗਾ।
ਜੀ। ਆਪਾਂ ਗੱਲ ਕਰੀਏ, 21 ਤਰੀਕ ਨੂੰ ਵੋਟਾਂ ਪੈ ਰਹੀਆਂ ਨੇ, ਵੋਟਾਂ ਦੇ ਦੌਰਾਨ ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਦਾ ਖਦਸ਼ਾ ਹੈਗਾ ਵੀ ਜਿਹੜੀ ਡਿਸਟਰਬੈਂਸ ਜਾਂ ਤੁਹਾਨੂੰ ਪਰੇਸ਼ਾਨ ਕੀਤਾ ਜਾ ਸਕਦਾ?
ਇਹਨਾਂ ਨੇ ਜੀ ਧੱਕਾ ਹੀ ਕਰਨਾ ਹੈ। ਇਹ ਜਦੋਂ ਵੀ ਇਹਨਾਂ ਨੂੰ ਪਤਾ ਵੀ ਅਸੀਂ ਹਾਰ ਰਹੇ ਹਾਂ, ਵੀ ਪਾਣੀ ਤਾਂ ਲੋਕਾਂ ਨੇ ਵੋਟ ਦੇਣਾ, ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢ ਸਕਦੇ ਅਕਾਲੀ ਦਲ ਨੂੰ। ਵੀ ਮਤਲਬ ਕੀ ਆ ਵੀ ਅਸੀਂ ਲੋਕਾਂ ਦੇ ਦਿਲਾਂ ਚੋਂ ਕੱਢ ਦਈਏ। ਤੇ ਨਾਲੇ ਜਿਹੜੇ ਮੈਂ 5 ਸਾਲ ਕੰਮ ਕਰਾਏ ਨੇ ਵੀ ਉਹ ਲੋਕਾਂ ਨੂੰ ਪਤਾ ਵੀ ਬਾਜਵਾ ਸਾਹਿਬ ਨੇ ਸਾਡੇ ਪਹਿਲਾਂ 5 ਸਾਲ ਕੰਮ ਕਰਾਏ ਨੇ ਤੇ ਵੋਟ ਮੈਨੂੰ ਉਹਦੇ ਆਧਾਰ 'ਤੇ ਮਿਲਣੀ ਹੈ।
ਜਿਹੜੇ ਕੰਮ ਤੁਸੀਂ ਇਸ ਤੋਂ ਆਪਣੀ ਟਰਮ ਦੇ ਵਿੱਚ ਕਰਾਏ ਨੇ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਕੰਮ ਸੀ, ਕਿੰਨੇ ਕੁ ਰੁਪਏ ਦੇ ਕੰਮ ਕਰਾਏ ਨੇ ਜੀ?
ਮੈਂ ਇੱਥੇ ਜੀ 4 ਕਰੋੜ ਰੁਪਈਆ ਲਾਇਆ ਸੀ। ਸਾਨੂੰ ਸੁਖਬੀਰ ਬਾਦਲ ਸਾਹਿਬ ਨੇ, ਪ੍ਰਕਾਸ਼ ਸਿੰਘ ਬਾਦਲ ਨੇ 4 ਕਰੋੜ ਰੁਪਈਆ ਦਿੱਤਾ ਸੀ ਮੈਨੂੰ। ਮੈਂ 4 ਕਰੋੜ ਰੁਪਈਆ ਤੇ ਸਾਰਾ ਇੱਥੇ ਬਾਜਵਾ ਕਲੋਨੀ, ਆਪਣਾ ਜਗਤਾਰ ਨਗਰ, ਗੁਰੂ ਨਾਨਕ ਨਗਰ 'ਚ ਮੈਂ ਲਵਾਇਆ 4 ਲੱਖ ਕਰੋੜ ਰੁਪਈਆ।
ਜੀ। ਤੇ ਆਪਾਂ ਗੱਲ ਕਰੀਏ।